ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਹੈ ਤੁਹਾਡਾ
ਆਪਣੇ ਹੈਰੀ ਪਰੀ ਵਲੋਗ ਦੇ ਵਿੱਚ।
ਚਲੋ ਚਲੋ, ਇਹ ਵੀ ਕਲਿੱਪ ਚੱਲਦੀ ਰਹੂਗੀ, ਕੋਈ ਗੱਲ ਨਹੀਂ।
ਗਲਤ ਹੋ ਗਿਆ, ਗਲਤ ਹੋ ਗਿਆ।
ਸਵਾਗਤ ਹੈ ਤੁਹਾਡਾ ਆਪਣੇ ਚੈਨਲ ਹੈਰੀ ਪਰੀ ਵਲੌਗ ਦੇ ਵਿੱਚ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਅਸੀਂ ਸਟੋਰੀ ਪਾਈ ਸੀਗੀ ਹਨਾ ਕਿ ਕੁਐਸਚਨਾਂ ਦੇ ਸਾਰਿਆਂ ਦੇ ਜਵਾਬ ਦਵਾਂਗੇ ਆਪਾਂ।
ਹਾਂਜੀ।
ਅੱਜ ਇੱਕ ਗੱਲ ਹੋਰ ਬਹੁਤ ਬੈਟਰ ਹੈ ਕਿ ਅਸੀਂ ਅੱਜ ਜਵਾਬ ਦਵਾਂਗੇ, ਉਦਾਂ ਹੀ ਆਪਾਂ ਆਈਡੀ ਦਾ ਨਾਮ ਬੋਲ ਦਾਂਗੇ ਸਭ ਦਾ, ਹਨਾ।
ਹੂੰ।
ਚਲੋ ਵੀ ਤੁਹਾਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਆਪਣੇ ਮੂੰਹੋਂ ਤੁਹਾਡੀ ਆਈਡੀ ਦਾ ਨਾਮ ਬੋਲਿਆ। ਤੇ ਸਭ ਤੋਂ ਪਹਿਲਾ ਸਵਾਲ ਹੈ, ਸੌਰੀ ਪਲੀਜ਼ ਮਾਈਂਡ ਨਾ ਕਰਿਓ, ਪਰ ਪਰੀ 'ਚ ਹੁਣ ਐਟੀਟਿਊਡ ਆ ਗਿਆ, ਉਹ ਫੈਨਸ ਨੂੰ ਕਦੇ ਬੁਲਾਉਂਦੇ ਨਹੀਂ, ਇਗਨੋਰ ਕਰਦੇ ਆ। ਪਹਿਲੀ ਗੱਲ ਤਾਂ ਇਸ 'ਚ ਕੋਈ ਐਟੀਟਿਊਡ ਵਾਲੀ ਗੱਲ ਨਹੀਂ, ਅਸੀਂ ਸਭ ਨੂੰ ਖੁਸ਼ ਹੋ ਕੇ ਗੱਲ ਕਰਦੇ ਆ, ਖੁਸ਼ ਹੋ ਕੇ ਬੁਲਾਉਂਦੇ ਆ।
ਹੂੰ।
ਸਮਾਂ ਦੀ ਸਾਨੂੰ ਜੇ ਪਤਾ ਲੱਗ ਜੇ ਨਾ, ਅਸੀਂ ਖੁਦ ਆਪ ਬੁਲਾਉਂਦੇ ਆ ਬੰਦੇ ਨੂੰ। ਜਿੰਨੇ ਬੰਦਿਆਂ ਨਾਲ ਮੈਂ ਮਿਲਿਆ ਹੋਊਗਾ, ਲਗਭਗ ਜਿੰਨੇ ਵਲੌਗ ਵੇਖਦੇ ਆ ਉਹਨਾਂ ਵਿੱਚੋਂ ਮਿਲਿਆ ਹੋਊਗਾ, ਤਾਂ ਤੁਸੀਂ ਆਪ ਦੱਸ ਦਿਓ ਵੀ ਅਸੀਂ ਕਿਵੇਂ ਮਿਲਦੇ ਆ ਸਭ ਨੂੰ। ਤੇ ਅਸੀਂ ਤਾਂ ਲਗਭਗ ਵੀਡੀਓ ਵੀ ਪਾਈਆਂ ਕਈ ਕੁੜੀਆਂ ਦੀਆਂ ਵੀ ਯਾਰ ਕੋਈ ਗੱਲ ਨਹੀਂ, ਤੁਸੀਂ ਵਲੌਗ ਦੇ ਵਿੱਚ ਆ ਜਾਓ।
ਹੂੰ।
ਤੇ ਪਰੀ ਤੂੰ ਆਪ ਕੀ ਕਹਿਣਾ?
ਸਹੀ ਹੈ, ਕਈ ਵਾਰ ਧਿਆਨ ਨਹੀਂ ਜਾਂਦਾ ਕਿ ਆਪਾਂ ਨੂੰ ਕੋਈ ਬੁਲਾਈ ਜਾਂਦਾ ਕੁਛ ਵੀ, ਤੇ ਇਹਦਾ ਮਤਲਬ ਇਹ ਨਹੀਂਗਾ ਕਿ ਸਾਡੇ ਵਿੱਚ ਐਟੀਟਿਊਡ ਹੈਗਾ, ਅਸੀਂ ਸਾਰਿਆਂ ਨੂੰ ਵਧੀਆ ਬੁਲਾਉਂਦੇ ਹਾਂ।
ਹਮ ਹਾਂ, ਪਤਾ ਲੱਗੇ ਤਾਂ ਵਧੀਆ ਹੀ ਬੁਲਾਉਂਦੇ ਆ।
ਹਾਂਜੀ।
ਬਾਕੀ ਜੇ ਤੁਹਾਨੂੰ ਇਦਾਂ ਲੱਗਿਆ ਵੀ ਤੁਹਾਨੂੰ ਲੱਗਿਆ ਕਿ ਅਸੀਂ ਇਗਨੋਰ ਕੀਤਾ, ਉਹਦੇ ਵੱਲੋਂ ਅਸੀਂ ਗਲਤੀ ਮੰਗਦੇ ਹਾਂ ਜੀ ਤੁਹਾਡੇ ਤੋਂ।
ਹਾਂਜੀ।
ਸੁਮਨ ਕਪਿਲ ਨਾਮ ਤੋਂ ਆਈਡੀ ਹੈ ਜੀ।
ਹਾਂਜੀ।
ਵੀਰੇ ਤੁਸੀਂ ਬਹੁਤ ਵਧੀਆ ਹੋ, ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀ ਹੈ, ਪਰਿਵਾਰ 'ਚ ਦੇਖਣ ਵਾਲੀ ਹੁੰਦੀ ਹੈ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪਰਿਵਾਰ ਵਾਸਤੇ ਹੀ ਵੀਡੀਓ ਬਣਾਈਏ, ਪਰਿਵਾਰ 'ਚ ਵੇਖਣ ਵਾਲੀ। ਤੇ it is Seerat ਨਾਮ ਤੋਂ ਆਈਡੀ ਹੈ, ਤੁਸੀਂ ਇੰਨੇ ਸੋਹਣੇ ਦਿਲ ਦੇ ਹੋ, ਕਿਵੇਂ ਦੇ ਹੋ, ਕਿਵੇਂ ਹੋ ਦੀਦੀ ਜੀ, ਦੱਸੋ ਜੀ।
ਤੁਸੀਂ ਦੱਸੋ।
ਇਹ ਇੰਨੀ ਸੋਹਣੀ ਤਾਂ ਯਾਰ ਦਿਲ ਦੀ, ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਮਾਸੂਮ ਹੋਣ ਨਾ, ਜਿਹੜੇ ਬੰਦੇ ਦੁਨੀਆ ਤੋਂ ਅਣਜਾਣ ਹੋਣ, ਉਹ ਦਿਲ ਦੇ ਚੰਗੇ ਹੀ ਹੁੰਦੇ ਆ। ਦਿਲ ਦੇ ਚੰਗੇ ਕਿਉਂ, ਤੁਸੀਂ ਵੀ ਕੁਝ ਦੱਸ ਦਿਓ।
ਮੈਂ ਮੈਨੂੰ ਨਹੀਂ ਪਤਾ।
ਸਾਨੂੰ ਖੁਦ ਨਹੀਂ ਪਤਾ ਅਸੀਂ ਕਿੰਨੇ ਕੁ ਦਿਲ ਦੇ ਚੰਗੇ ਆ। ਤੇ ਬਾਕੀ ਇਹੀ ਕਹਿਣਾ ਚਾਹੁੰਦੇ ਆ,
ਹਾਂਜੀ, ਬਾਕੀ ਬਹੁਤ ਬਹੁਤ thank you, ਤੁਸੀਂ ਇੱਦਾਂ ਸਮਝਿਆ।
ਹਾਂ, ਤੇ ਸ਼ੁਰੂ ਤੋਂ ਮੈਂ ਇਹੀ ਗੱਲ ਕਹੀ ਹੈ ਕਿ ਘਰ ਦੇ ਪਰਿਵਾਰ ਦੇ ਵਿੱਚੋਂ ਸਭ ਦਾ ਕਰਨਾ ਤੁਸੀਂ, ਤੇ ਮੇਰਾ ਇੱਕ ਟਾਈਮ ਘੱਟ ਕਰਿਓ, ਕੋਈ ਗੱਲ ਨਹੀਂ, ਪਰ ਮੇਰੇ ਪਰਿਵਾਰ ਦਾ ਸਭ ਤੋਂ ਜ਼ਿਆਦਾ ਕਰਿਓ, ਆਪਾਂ ਨੂੰ ਚਾਹਣ ਵਾਲਿਆਂ ਦਾ ਸਭ ਤੋਂ ਜ਼ਿਆਦਾ ਕਰਿਓ। ਤੇ ਐਸੇ ਗੱਲਾਂ ਦੇ ਨਾਲ ਨਾਲ ਇਹ ਬਹੁਤ ਵਧੀਆ ਦਿਲ ਦੇ ਚੰਗੇ ਆ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਵੀ ਦੱਸ ਦਿਓ।
ਹਾਂਜੀ, ਬਾਕੀ ਮੈਨੂੰ ਪਤਾ ਨਹੀਂ ਮੈਂ ਕਿੰਨੀ ਕੁ ਚੰਗੀ ਹਾਂ ਦਿਲ ਦੀ, ਪਰ ਤੁਸੀਂ ਸਾਨੂੰ ਇੱਦਾਂ ਦੇ ਸਮਝਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ, ਇਟੀ ਸਰਦਾਰਨੀ ਨਾਮ ਤੋਂ ਆਈਡੀ ਹੈ ਜੀ।
ਹਾਂਜੀ।
ਹੈਲੋ, ਤੁਸੀਂ ਵੈਡਿੰਗ ਪਿਕ ਨਹੀਂ ਇੰਸਟਾ ਤੇ ਪਾਈਆਂ? ਨਹੀਂ ਜੀ, ਅਸੀਂ ਪੋਸਟ ਕੀਤੀਆਂ ਹੋਈਆਂ।
ਹਾਂਜੀ, ਰੀਲਾਂ ਵਗੈਰਾ ਸਭ ਪੋਸਟ ਕੀਤੀਆਂ ਹੋਈਆਂ।
ਹਾਂਜੀ ਹਾਂਜੀ ਵੀਰ ਜੀ, ਤੁਹਾਡੀ ਜੋੜੀ ਬਹੁਤ ਵਧੀਆ ਲੱਗਦੀ ਹੈ।
ਆਪਾਂ ਤੁਹਾਨੂੰ ਮਿਲਣਾ ਵਾ ਵੀਰ ਵੀਰ ਐਂਡ ਭਾਬੀ ਜੀ, ਬਹੁਤ ਬਹੁਤ ਵਧੀਆ ਲੱਗਦੇ ਹੋ। It is Manvi Harshu ਨਾਮ ਤੋਂ ਆਈਡੀ ਹੈ ਜੀ।
ਹਾਂਜੀ
ਕੋਈ ਨਾ ਤੁਸੀਂ ਮਿਲ ਲਿਓ ਜੀ, ਅਸੀਂ ਗੰਗਾ ਨਗਰੀ ਹੁੰਨੇ ਆ ਤੇ ਥੋੜੇ ਦਿਨ ਤੱਕ ਅਸੀਂ ਅਨੂਪਗੜ੍ਹ ਵੀ ਆਉਣਾ। ਤੇ ਮਿਸਟਰ ਐਂਡ ਮਿਸਿਸ ਰਾਏ, ਤੁਸੀਂ ਦੋਨੋਂ ਬਹੁਤ ਸੋਹਣੇ ਆ, ਵਾਹਿਗੁਰੂ ਜੀ ਤੁਹਾਨੂੰ ਨਜ਼ਰਾਂ ਤੋਂ ਬਚਾ ਕੇ ਰੱਖਣ, ਬੁਰੀ ਨਜ਼ਰਾਂ ਤੋਂ ਬਚਾ ਕੇ ਰੱਖਣ, ਕਹਿਣ ਦਾ ਮਤਲਬ ਇਹਨਾਂ ਦਾ ਸ਼ਾਰਟ 'ਚ ਲਿਖਿਆ ਹੋਇਆ ਇਹਨਾਂ ਨੇ।
ਹਾਂਜੀ
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਤੇ ਬੁਰੀ ਨਜ਼ਰਾਂ ਤੋਂ ਬਚਾ ਕੇ ਰੱਖੇ ਮਾਲਕ ਤਾਂ ਵਧੀਆ ਗੱਲ ਹੈ, ਕਿਉਂਕਿ ਅਸੀਂ ਕੋਈ ਅਸ਼ਲੀਲ ਕੰਟੈਂਟ ਨਹੀਂ ਬਣਾਉਂਦੇ, ਫੈਮਿਲੀ 'ਚ ਦੇਖਣ ਵਾਲਾ ਕੰਟੈਂਟ ਬਣਾਉਂਦੇ ਆ ਤੇ ਅੱਛਾ ਜਿੰਨਾ ਸਾਡੇ ਤੋਂ ਹੋ ਸਕੇ ਉਹਨਾਂ ਅਸੀਂ ਅਸੀਂ ਓਨੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਲਈ ਅਸੀਂ ਅੱਛਾ ਕੰਟੈਂਟ ਬਣਾ ਪਾਈਏ। ਬਾਕੀ ਧੰਨਵਾਦ ਜੀ।
ਹਾਂਜੀ।
ਡਿਜੀਟਲ ਅਰਸ਼ ਸਿਸਟਰ, ਤੁਸੀਂ ਕਿੱਥੋਂ ਹੋ? ਦੱਸ ਦੇ ਪਰੀ ਕਿੱਥੋਂ ਹੋ?
ਅਸੀਂ ਹੈਗੇ ਗੰਗਾ ਨਗਰ ਤੋਂ। ਵੈਸੇ ਮੈਂ ਖੁਦ ਮਤਲਬ ਆਈ ਹਾਂ ਅਨੂਪਗੜ੍ਹ ਤੋਂ ਤੇ ਮੇਰਾ ਸਹੁਰਾ ਪਰਿਵਾਰ ਹੈਗਾ ਇੱਥੇ ਗੰਗਾ ਨਗਰ।
ਹਾਂਜੀ। It is Gunnu, ਵੀਰ ਜੀ ਤੁਸੀਂ
ਗੁੰਨੂ, ਪਹਿਲੀ ਗੱਲ ਤੇ ਇਹ ਨਾਮ ਬਹੁਤ ਪਸੰਦ ਆਇਆ ਮੈਨੂੰ।
ਅੰਬਾਲਾ ਕਹਿੰਦੇ ਹੋਣਗੇ, ਅੰਬਲ ਲਿਖਿਆ ਹੋਇਆ ਇਹਨਾਂ ਨੇ, ਤੁਸੀਂ ਦੇਖੋ ਧਿਆਨ ਨਾਲ। ਤੇ ਅੰਬਾਲਾ ਜਲਦੀ ਆਵਾਂਗੇ ਜੀ, ਜਦੋਂ ਮੇਰੇ ਚੰਡੀਗੜ੍ਹ ਦੇ ਇਧਰੋਂ ਕੋਈ ਗਾਣੇ ਗੁਣੇ ਦਾ ਕੰਮ ਹੋਇਆ ਉਦੋਂ ਆਵਾਂਗੇ ਪੱਕਾ। ਤੁਹਾਡਾ ਐਡਰੈਸ ਕੀ ਹੈ, ਤੁਹਾਨੂੰ ਮਿਲਣਾ ਜੀ? ਐਡਰੈਸ ਤਾਂ ਨਹੀਂ ਦੱਸ ਸਕਦਾ ਮੈਂ, ਬਟ ਅਸੀਂ ਗੰਗਾ ਨਗਰ ਹੀ ਰਹਿੰਦੇ ਆ। ਆਪਣਾ ਪਿੰਡ ਹੈ ਜੀ, ਆਪਣਾ ਇੱਧਰ ਨਾ ਚੱਕ ਮਹਾਰਾਜ ਕਾ ਪਿੰਡ ਹੈ ਗੰਗਾ ਨਗਰ ਦੇ ਨਾਲ, ਆਪਣਾ ਉਹੀ ਐਡਰੈਸ ਹੈ। ਤੁਹਾਡੀ ਜੋੜੀ ਬਹੁਤ ਸੋਹਣੀ ਹੈ, ਬਾਬਾ ਜੀ ਐਵੇਂ ਖੁਸ਼ ਰੱਖਣ ਤੁਹਾਨੂੰ, ਤੁਹਾਨੂੰ ਵੀ ਬਹੁਤ ਵਧੀਆ ਖੁਸ਼ ਰੱਖਣ ਜੀ। ਸ਼ਿਵ ਹਰਮਨ ਜੀ, ਵੀਰ ਜੀ ਮੈਂ ਤੁਹਾਨੂੰ ਫੋਲੋ ਵੀ ਕਰ ਰੱਖਿਆ ਹੈ, ਸਾਰੀ ਰੀਲਸ ਵੇਖਦੀ ਹਾਂ, ਲਾਈਕ ਕਰ ਰੱਖੀਆਂ, ਧੰਨਵਾਦ ਜੀ। ਬੀਜੀਐਮ ਗਰਲ, ਬਹੁਤ ਬਹੁਤ ਸ਼ੁਕਰੀਆ। ਵੀਰ ਜੀ ਤੁਸੀਂ ਦੋਵੇਂ ਬਹੁਤ ਸੋਹਣੇ ਲੱਗਦੇ ਹੋ, ਰੱਬ ਸ਼ੁਕਰ। ਅਫੀਸ਼ੀਅਲ ਜਸ਼ਨ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you ਜੀ। ਹਮ ਹਮ।
It is ਖੁਸ਼ੀ ਬਲਰਾਨ, ਹਨਾ, ਬਲਰਾਨ ਲਿਖਿਆ ਹੋਇਆ ਇਹਨਾਂ ਨੇ।
ਹਾਂਜੀ।
ਤੇ ਤੁਸੀਂ ਬੇਬੀ ਕਦੋਂ ਕਰੋਗੇ? ਤੁਸੀਂ ਬਹੁਤ ਕਿਊਟ ਹੋ ਦੀਦੀ। ਦੀਦੀ ਕਿਊਟ ਹੈ ਤੇ ਇਹਦਾ ਮਤਲਬ ਬੇਬੀ ਕਰ ਲੈਣ, ਕਮਾਲ ਹੈ ਜੀ। ਅਸੀਂ ਇੱਕ ਦੂਜੇ ਨੂੰ ਜਵਾਕਾਂ ਤਰ੍ਹਾਂ ਸੰਭਾਲਿਆ ਹੋਇਆ, ਐਵੇਂ ਦੀ ਕੋਈ ਗੱਲ ਨਹੀਂ। ਸਾਡਾ ਘਰ ਪਰਿਵਾਰ ਬਹੁਤ ਵਧੀਆ, ਇਹ ਗੱਲ ਨਹੀਂ। ਤੇ ਅਸੀਂ ਖੁਦ ਕਾਮਯਾਬ ਹੋ ਰਹੇ ਹਾਂ ਜੀ, ਖੁਦ ਕਾਮਯਾਬ ਅਸੀਂ ਬਹੁਤ ਤਰੀਕੇ ਨਾਲ ਆ ਰਹੇ ਹਾਂ।
ਹਾਂਜੀ।
ਮੈਂ ਨਾ ਬਹੁਤ ਗਰੀਬੀ ਤੋਂ ਲੰਘਿਆ ਹੋਇਆ ਮੁੰਡਾ ਜੀ, ਤੇ ਪਰੀ ਕੇ ਵੀ ਉਧਰ ਠੀਕ ਠਾਕ ਘਰੋਂ ਹਨਾ। ਤੇ ਸ਼ੁਰੂ ਤੋਂ ਜਿਵੇਂ ਮੇਰਾ ਬਚਪਨ ਲੰਘਿਆ ਨਾ, ਮੇਰਾ ਬਚਪਨ ਦਿਹਾੜੀਆਂ ਵਿੱਚ ਲੰਘਿਆ ਵੀਰੇ। ਮੈਂ ਕਦੇ ਵੀ ਨਹੀਂ ਖੇਡਿਆ, ਕਦੇ ਵੀ, ਸੱਚੀ ਗੱਲ ਹੈ ਬਾਈ, ਮੈਂ ਕਦੇ ਹੀ ਨਹੀਂ ਖੇਡਿਆ। ਤੇ ਕਾਮਯਾਬ ਹੋ ਜਾਈਏ, ਜਵਾਕ ਤਾਂ ਫਿਰ ਵੀ ਹੋ ਜਾਂਦੇ ਨੇ। ਇਹ ਵੀਰੇ ਦਾ ਹਾਂ ਹੂੰ
ਹੁਣ ਹੋਰ ਜੀ।
ਕੌਰ ਜੀ, ਦੀਦੀ ਜੀ ਤੁਸੀਂ ਬਹੁਤ ਵਧੀਆ ਹੋ, ਹਮੇਸ਼ਾ ਖੁਸ਼ ਰੱਖਣ, ਕਿਸੇ ਦੀ ਨਜ਼ਰ ਨਾ ਲੱਗੇ। ਬਹੁਤ ਬਹੁਤ ਧੰਨਵਾਦ ਕੌਰ ਜੀ। ਸਿੱਪੀ, ਤੁਹਾਡੀ ਜੋੜੀ ਬਹੁਤ ਸੋਹਣੀ ਆ। ਬਹੁਤ ਬਹੁਤ ਸ਼ੁਕਰੀਆ ਜੀ। ਬੇਬੀ ਕਦੋਂ ਪਲਾਨ ਕਰਨਾ ਮਾਨ ਆਸ਼ੂ? ਅਰੇ ਨਹੀਂ, ਅਸੀਂ ਇੰਨੀ ਜਲਦੀ ਨਹੀਂ ਬੇਬੀ ਪਲਾਨ ਕਰਨਾ, ਹਜੇ ਤਾਂ ਬਹੁਤ ਕੁਝ ਕਰ ਰਹੇ ਹਾਂ ਅਸੀਂ, ਆਪਣੇ ਨਾਲ ਲੜ ਰਹੇ ਹਾਂ ਹਜੇ।
ਹਾਂਜੀ।
ਹਜੇ ਇੰਨਾ ਪੈਸਾ ਕਮਾਉਣਾ, ਇੰਨਾ ਪੈਸਾ ਕਮਾਉਣਾ ਕਿ ਜਿਹੜੇ ਟਾਈਮ ਕੋਈ ਬੇਬੀ ਉਂਗਲ ਕਰੇ ਨਾ ਵੀ ਹਾਂ ਆਹ ਚੀਜ਼ ਲੈਣੀ ਹੈ, ਤੇ ਉਸ ਟਾਈਮ ਸੋਚਣਾ ਨਾ ਪਵੇ, ਤਾਂ ਕਰਕੇ ਹਜੇ ਨਹੀਂ। ਤੇ ਕਿਊਟ ਕਪਲ, ਧੰਨਵਾਦ ਜੀ। ਰਵਿੰਦਰਪਾਲ ਦੀਦੀ ਰਿਪਲਾਈ ਕਰੋ, ਕਰ ਤੋ ਰਿਪਲਾਈ ਨਹੀਂ ਕਰਤੇ, ਮੈਂ तो ਦੋਨੋਂ ਮੈਸੇਜ ਬਹੁਤ ਜ਼ਿਆਦਾ। ਕੁਛ ਨਾ ਤੁਸੀਂ ਲਿਖਿਆ ਸਹੀ ਕਰੋ ਯਾਰ, ਅੱਧਿਆਂ ਦੀ ਤਾਂ ਸਮਝ ਹੀ ਨਹੀਂ ਆਉਂਦੀ ਕੀ ਲਿਖ ਰੱਖਿਆ।
ਨਾ ਪੜ੍ਹ ਲਓ ਅਮਨ।
ਅਮਨ ਸਿੱਧੂ, ਹੈਲੋ ਹੈਰੀ ਵੀਰੇ, ਤੁਸੀਂ ਕਿੱਥੋਂ? And are you the best couple, ਆਪ ਮੇਰਾ ਫੇਵਰੇਟ ਕਪਲ ਹੋ। ਅਮਨ ਸਿੱਧੂ, ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਅਸੀਂ ਤੁਹਾਡੇ ਫੇਵਰੇਟ ਕਪਲ ਹਾਂ।
ਹਾਂਜੀ।
ਤੰਨੂ, ਲਵ you sister, ਆਪ ਮੇਰੇ ਫੇਵਰੇਟ ਕਪਲ ਹੋ।
ਹਾਂਜੀ, thank you ਜੀ।
ਹਾਂਜਰਾ ਵੀਰ, ਪੱਗ ਬੰਨ ਕੇ ਰੱਖਿਆ ਕਰ। ਬਹੁਤ ਬਹੁਤ ਧੰਨਵਾਦ ਵੀਰੇ, ਬਸ ਕੋਸ਼ਿਸ਼ ਰਹਿੰਦੀ ਹੈ ਕਿ ਪੱਗ ਬੰਨ ਕੇ ਰੱਖਿਆ ਕਰੀਏ। ਬਾਈ ਬਾਈ ਤੁਸੀਂ ਕਿੱਥੋਂ? ਬਾਈ ਅਸੀਂ ਚੱਕ ਮਹਾਰਾਜਾ ਪਿੰਡ ਤੋਂ ਆ, ਗੰਗਾ ਨਗਰ ਦੇ ਨਾਲ। ਵੈਸੇ ਮੈਂ ਅੱਠ ਸਾਲ ਪਹਿਲਾਂ ਚੰਡੀਗੜ੍ਹ ਹੀ ਰਿਹਾ ਬਾਈ ਉਧਰ। It is ਚਾਹਤ, ਤੁਸੀਂ ਬਠਿੰਡੇ ਆਏ ਹੋ ਕਦੇ? ਹਾਂਜੀ, ਬਹੁਤ ਵਾਰ ਆਇਆ ਬਠਿੰਡੇ ਮੈਂ, ਤੇ ਬਠਿੰਡੇ ਮੇਰਾ ਯਾਰ ਵੀ ਰਹਿੰਦਾ ਮੀਤ, ਮੇਰਾ ਬੈਸਟ ਭਰਾ, ਤੇ ਉੱਥੋਂ ਦਾ ਹੀ ਉਹ। ਮੈਂ ਬਹੁਤ ਵਾਰ ਆਇਆ ਲਗਭਗ, ਜੋ ਚੰਡੀਗੜ੍ਹ ਵੀ ਜਾਂਦਾ ਬਠਿੰਡੇ ਰੁਕਦੀ ਹੁੰਦੀ ਹੈ ਟ੍ਰੇਨ। ਤੇ ਸੁੱਖ ਤੇ ਸੁੱਖਾ, ਨਾਈਸ ਪਿਕ, ਧੰਨਵਾਦ ਜੀ। ਕਿਹੜੀ ਪਿਕ ਨਾਈਸ ਹੈ? ਅਸੀਂ ਤਾਂ ਆਸਮੀ ਕੁਐਸਚਨ ਲਿਖਿਆ ਜੀ। ਤੇ ਆਫੀਸ਼ੀਅਲ ਇਨੋਸੈਂਟ ਗਰਲ, ਕਿਵੇਂ ਹੋ ਦੀਦੀ, ਦੱਸ ਦਿਓ ਜੀ।
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਮੋਹਿਤ ਜਸ, ਸੋ ਕਿਊਟ ਕਪਲ, ਧੰਨਵਾਦ ਜੀ। ਆਫੀਸ਼ੀਅਲ ਨੀਤੂ, ਤੁਹਾਡੀ ਸਨੈਪਚੈਟ ਆਈਡੀ ਕੀ ਹੈ? ਸਾਡੀ ਸਨੈਪਚੈਟ ਆਈਡੀ ਕੋਈ ਹੈ ਹੀ ਨਹੀਂ ਜੀ, ਅਸੀਂ ਯੂਜ਼ ਹੀ ਨਹੀਂ ਕਰਦੇ।
ਹਾਂਜੀ, ਸਨੈਪਚੈਟ ਅਸੀਂ ਯੂਜ ਨਹੀਂ ਕਰਦੇ।
ਹਾਂ, ਲਗਭਗ ਸਨੈਪਚੈਟ ਯੂਜ਼ ਬਹੁਤ ਹੀ ਜ਼ਿਆਦਾ ਘੱਟ ਹੀ ਕਰਦੇ ਆ ਯਾਰ, ਸੱਚੀ ਗੱਲ ਦੱਸੀਏ ਤੁਹਾਨੂੰ। ਹੈਰੀ ਵਾਲੇ ਪੇਜ ਤੇ ਕਹਿ ਰਹੇ ਨੇ ਸਾਰੇ ਕਿ ਬਾਈ ਤੂੰ ਸੈਡ ਵੀਡੀਓ ਨਹੀਂ ਪਾਉਂਦਾ ਯਾਰ, ਤੇਰੀਆਂ ਸੈਡ ਵੀਡੀਓ ਨਹੀਂ ਆ ਰਹੀਆਂ। ਯਾਰ ਪਤਾ ਕੀ ਹੈ, ਸੈਡ ਵੀਡੀਓ ਨਾ ਕੁਛ ਬਾਈ ਮੇਰਾ ਆਪਦਾ ਮਨ ਜਿਹਾ ਨਹੀਂ ਕਰਦਾ। ਪਤਾ ਕੀ ਗੱਲ ਆ, ਮੈਨੂੰ ਨਾ ਬਹੁਤ ਲੋਕ ਨੈਗੇਟਿਵ ਕਰ ਦਿੰਦੇ ਆ ਯਾਰ। ਵੈਸੇ ਤਾਂ ਆਪਾਂ ਆਪਣਾ ਕੰਮ ਕਰ ਰਹੇ ਹਾਂ ਹਨਾ, ਮੈਨੂੰ ਲੋਕ ਕਹਿ ਦਿੰਦੇ ਆ ਬਾਈ ਯਾਰ ਹੁਣ ਤਾਂ ਤੇਰੇ ਕੋਲੇ ਕੁੜੀ ਆ ਗਈ, ਹੁਣ ਤਾਂ ਤੇਰਾ ਵਿਆਹ ਹੋ ਗਿਆ, ਤੂੰ ਹੱਸਦਾ ਰਿਹਾ ਕਰ, ਬਹੁਤ ਗੱਲਾਂ ਨੇ।
ਤੇ ਜਦੋਂ ਮੈਂ ਕੁਛ ਮਾੜਾ ਜਿਹਾ ਖੁਸ਼ ਹੋਇਆ ਨਾ, ਕਹਿੰਦੇ ਆ ਯਾਰ ਵੀ ਬਾਈ ਵੀ ਖੁਸ਼ ਵੀ ਨਹੀਂ ਜਰਿਆ ਜਾਂਦਾ ਮੈਂ, ਤੇ ਯਾਰ ਸੈਡ ਵੀ ਨਹੀਂ ਜਰਿਆ ਜਾਂਦਾ। ਮੈਂ ਸੈਡ ਵੀਡੀਓ ਕੁਛ ਤਾਂ ਹੀ ਪਾਉਣੀਆਂ ਹਟਤੀਆਂ, ਕਹਿੰਦਾ ਬਾਈ ਯਾਰ ਹੁਣ ਤਾਂ ਨਾ ਪਾਇਆ ਕਰ। ਕਈ ਬੰਦੇ ਕਹਿੰਦੇ ਆ ਪਾ ਦਿਆ ਕਰ ਯਾਰ, ਹੁਣ ਮੈਂ ਕਿਹਦੇ ਕਿਹਦੇ ਵੱਲ ਹੋਵਾਂ, ਇਕੱਲਾ ਜਾਣਾ। ਬਾਕੀ ਪਰੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਪਾ ਦਿਆ ਕਰੋ ਕਦੇ ਕਦੇ, ਕਿਉਂਕਿ ਤੁਹਾਨੂੰ ਪਤਾ ਬਹੁਤ ਮੈਸੇਜ ਆਉਂਦੇ, ਵੈਸੇ ਵੀ ਪਰਸਨਲੀ ਕੋਈ ਆਪਣਾ ਮਿਲਦਾ ਐਵੇਂ ਕਹਿੰਦੇ ਸਾਰੇ ਤੁਹਾਨੂੰ।
ਹਾਂ ਹਾਂ, ਪਰਸਨਲ ਬੰਦਿਆਂ ਨੂੰ ਮੇਰੀ ਸ਼ਾਇਰੀ ਬਹੁਤ ਪਸੰਦ ਹੈ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ ਹਨਾ, ਵੀ ਤੁਸੀਂ ਮੇਰੀ ਸ਼ਾਇਰੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਹੋ।
ਹਾਂਜੀ।
ਕੋਸ਼ਿਸ਼ ਕਰੂੰਗਾ Harry Chakwala slash ਨਾਮ ਤੋਂ ਆਈਡੀ ਆ ਤੇ ਉਸ ਤੇ ਮੈਂ ਪਾਇਆ ਕਰਾਂ ਹਨਾ ਵੀਡੀਓ। ਤੇ ਬਾਕੀ ਯਾਰ ਕੋਸ਼ਿਸ਼ ਤਾਂ ਪੂਰੀ ਹੈ। ਤੇ ਅੱਧੇ ਜਾਣੇ ਪੁੱਛ ਰਹੇ ਸੀ ਕਿ ਬਾਈ ਤੁਹਾਡੀ ਮੈਰਿਜ ਹੋਈ ਨਹੀਂ ਕਿ ਨਹੀਂ। ਉਹ ਭਰਾਵਾ ਵਲੌਗ ਪਾਤਾ ਯਾਰ, ਤੁਸੀਂ YouTube ਤੇ ਵਲੌਗ ਤਾਂ ਦੇਖਿਆ ਕਰੋ ਯਾਰ, ਵਲੌਗ ਪਾ ਰੱਖਿਆ ਮੈਰਿਜ ਦਾ ਯਾਰ।
ਸਹੀ। Instagram ਤੇ ਵੀ ਪੋਸਟ, ਰੀਲਾਂ ਸਭ ਅਕਾਊਂਟਾਂ ਤੇ ਪਾ।
ਹਜੇ ਤੱਕ ਇਹੀ ਕੁਐਸਚਨ ਕਰ ਰਹੇ ਨੇ ਬਾਈ ਤੁਹਾਡੀ ਮੈਰਿਜ ਹੋਈ ਹੈ ਕਿ ਨਹੀਂ। ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਐਟੀਟਿਊਡ 'ਚ ਰਹਿੰਦੇ ਹਾਂ ਜਾਂ ਕੁਝ ਵੀ ਐਵੇਂ ਦੀ ਕੋਈ ਗੱਲ ਨਹੀਂ ਜੀ, ਔਰ ਰੱਬ ਨੂੰ ਨਾਲ ਲੈ ਕੇ ਚੱਲਦੇ ਹਾਂ ਅਸੀਂ, ਐਵੇਂ ਦੇ ਇਨਸਾਨ ਨਹੀਂ ਗੇ। ਤੇ ਅਸੀਂ ਜਿੰਨਾ ਜਿੰਨਾ ਨਾਲ ਮਿਲਦੇ ਹਾਂ, ਇੱਕ ਵਾਰ ਜਿਹੜੇ ਜਿਹੜੇ ਇਨਸਾਨ ਮਿਲੇ ਨੇ ਉਹ ਜ਼ਰੂਰ ਦੱਸਿਓ ਸਾਨੂੰ ਸਾਡੇ ਨਾਲ, ਕਿਉਂਕਿ ਅਸੀਂ ਯਾਰ ਬਹੁਤ ਨਿਮਰਤਾ ਨਾਲ ਮਿਲ ਕੇ ਰਾਜੀ ਹਾਂ ਬਾਈ, ਅਸੀਂ ਐਵੇਂ ਦੇ ਇਨਸਾਨ ਨਹੀਂ ਗੇ ਯਾਰ। ਤੁਸੀਂ ਹੋਰ ਹੀ ਗੱਲਾਂ ਕਰਦੇ ਹੋ। ਤੇ ਹੋਰ ਪਰੀ ਕੀ ਕਹਿਣਾ ਚਾਹੋਗੇ?
ਜੀ ਹੋਰ ਬਸ ਤੁਸੀਂ ਇੰਨਾ ਜ਼ਿਆਦਾ ਸਾਨੂੰ ਦੋਨਾਂ ਨੂੰ ਪਿਆਰ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਹੂੰ
ਤੁਸੀਂ
ਬਾਕੀ ਪਰੀ ਵਾਲੇ ਅਕਾਊਂਟ ਤੇ ਕਮੇਡੀ ਵੀਡੀਓ ਆਉਂਦੀ ਰਹੂਗੀ, ਮੇਰੇ ਵਾਲੇ ਅਕਾਊਂਟ ਤੇ ਕੋਸ਼ਿਸ਼ ਕਰੂੰਗਾ ਵਿੱਚ ਵਿੱਚ ਦੀ ਸਾਈਡ ਵੀਡੀਓ ਪਾਇਆ ਕਰਾਂ।
ਹਾਂਜੀ।
ਤੇ ਬਾਕੀ ਅਨੂਪਗੜ੍ਹ ਵੀ ਆ ਰਹੇ ਆ ਜੀ ਪਰਸੋਂ ਅਸੀਂ, ਤੇ ਮਿਲਦੇ ਆ ਅਨੂਪਗੜ੍ਹ ਵਾਲਿਓ, ਤੇ ਜਲਦੀ ਆਉਨੇ ਆ ਹਨਾ, ਇਹੀ ਕਹਿਣਾ ਚਾਹਾਂਗੇ ਅਸੀਂ ਤੁਹਾਨੂੰ ਸਭ ਨੂੰ।
ਹਾਂਜੀ।
ਤੇ ਬਹੁਤ ਮੈਸੇजेस ਆਏ ਆ, ਜਿਹੜੇ ਬੰਦਿਆਂ ਦੇ ਮੈਸੇਜਾਂ ਦੇ ਰਿਪਲਾਈ ਨਹੀਂ ਕਰ ਪਾਏ ਹਨਾ, ਤੇ ਅਸੀਂ ਉਹਨਾਂ ਲਈ ਗਲਤੀ ਮੰਗਦੇ ਆ।
ਹਾਂਜੀ।
ਬਾਕੀ ਕੋਸ਼ਿਸ਼ ਕਰਦੇ ਆ ਵੀ ਕੋਸ਼ਿਸ਼ ਕਰਦੇ ਹੀ ਰਹਿੰਦੇ ਆ, ਪਹਿਲੀ ਗੱਲ ਤਾਂ ਵੀ ਤੁਹਾਡੇ ਮੈਸੇਜਾਂ ਦੇ ਰਿਪਲਾਈ ਦਿਆ ਕਰੀਏ ਦਿਆ ਕਰੀਏ ਹਨਾ। ਕਾਫੀ ਜਣੇ ਇਹ ਬਹੁਤ ਪੁੱਛਦੇ ਸੀ, ਹਜੇ ਤੱਕ ਸਵਾਲ ਰਿਹਾ ਕਿ ਤੁਹਾਡੀ ਲਵ ਮੈਰਿਜ ਆ ਜਾਂ ਅਰੇਂਜ। ਪਰੀ ਦੱਸ ਦਿਓ।
ਹਾਂਜੀ, ਸਾਡੀ ਹੈਗੀ ਅਰੇਂਜ ਮੈਰਿਜ। ਇਹ ਗੱਲ ਪਹਿਲਾਂ ਵੀ ਬਹੁਤ ਵਾਰ ਦੱਸੀ ਹੋਈ ਹੈ।
ਘਰਦਿਆਂ ਦੀ ਮਰਜ਼ੀ ਨਾਲ ਹੀ ਵਿਆਹ ਹੋਇਆ ਵੀਰੇ, ਕਿਉਂਕਿ ਮੈਂ ਜ਼ਿੰਦਗੀ ਤੋਂ ਹੀ ਇੰਨਾ ਜ਼ਿਆਦਾ ਹਾਰ ਗਿਆ ਸੀ।
ਹਾਂਜੀ।
ਮੈਂ ਘਰਦਿਆਂ ਨੂੰ ਕਿਹਾ ਸੀ ਵੀ ਪਾਪਾ ਜਿਵੇਂ ਤੁਸੀਂ ਕਰੋਗੇ ਬਹੁਤ ਵਧੀਆ। ਬਾਕੀ ਇੰਨੀ ਛੇਤੀ ਮੈਂ ਵਿਆਹ ਕਰਾਉਣਾ ਨਹੀਂ ਸੀ ਕਿਉਂਕਿ ਮੇਰੇ ਪਾਪਾ ਜੀ ਬਿਮਾਰ ਨੇ ਤਾਂ ਕਰਕੇ। ਤੇ ਕਨੀ ਪਰੀ ਤੇ ਬਾਕੀ ਸੋਹਣਿਓ ਜਿਉਂਦੇ ਵਸਦੇ ਰਹੋ ਯਾਰ, ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਸੱਚੀ।
ਹਾਂਜੀ।
ਤੇ ਮੇਰੀ ਵੀ ਕੋਸ਼ਿਸ਼ ਇਹੀ ਰਹਿੰਦੀ ਹੈ ਤੁਹਾਡੇ ਸਭ ਨੂੰ ਰਿਪਲਾਈ ਕਰਦਾ ਹੁੰਦਾ ਮੈਂ, ਬੜੀ ਖੁਸ਼ੀ ਹੁੰਦੀ ਹੈ ਤੁਹਾਨੂੰ ਹਨਾ।
ਤੇ ਯਾਰ ਐਂ ਖੁਸ਼ ਰਿਹਾ ਕਰੋ ਯਾਰ, ਤੁਹਾਨੂੰ ਖੁਸ਼ ਵੇਖ ਕੇ ਤਾਂ ਮੈਂ ਖੁਸ਼ ਹੁੰਨਾ। ਤੇ ਕਿੱਡੀ ਕੁ ਗੱਲ ਹੈ, ਵਿੱਚ ਦੀ ਟਾਈਮ ਕੱਢ ਕੇ ਤੁਹਾਡਾ ਮੈਂ ਰਿਪਲਾਈ ਕਰ ਦਿੰਨਾ ਦਾ।
ਹਾਂਜੀ, ਸਹੀ। YouTube ਤੇ ਜਿੰਨੇ ਵੀ ਵਲੋਗ ਦੇਖ ਕੇ ਕਮੈਂਟ ਕਰਦੇ ਆ, ਅਸੀਂ ਸਭ ਦੇ ਕਮੈਂਟ ਪੜ੍ਹਦੇ ਆ ਤੇ ਰਿਪਲਾਈ ਵੀ ਕਰਦੇ ਆ।
ਹਾਂ, ਤੇ ਵਾਕਈ ਯਾਰ ਜਿਉਂਦੇ ਵਸਦੇ ਰਹੋ ਯਾਰ, ਤੁਹਾਡੇ ਕਾਰਨ ਅਸੀਂ ਬਹੁਤ ਗਾਂਹ ਤੱਕ ਆ ਗਏ ਯਾਰ ਸੱਚੀ। ਇੰਨਾ ਤਾਂ ਅਸੀਂ ਕਦੇ ਸੋਚਿਆ ਨਹੀਂ ਸੀ ਜਿੱਥੋਂ ਤੱਕ ਤੁਸੀਂ ਪਹੁੰਚਾਤਾ ਯਾਰ।
ਸਹੀ ਗੱਲ।
ਠੀਕ ਹੈ, ਤੇ ਇਹੀ ਕਹਿਣਾ ਚਾਹਾਂਗੇ ਕਿ ਯਾਰ ਤੁਹਾਨੂੰ ਲਾਸਟ 'ਚ ਕਿ ਆਪਦਾ ਯਾਰ ਠੰਡ ਠਾਰੀ ਤੋਂ ਬਚ ਕੇ ਰਹੋ ਬਸ। ਜੇ ਤੁਸੀਂ ਬਿਮਾਰ ਹੋ ਗਏ ਤਾਂ ਸਾਡੇ ਵਲੌਗ ਕੌਣ ਵੇਖੂ ਹੈ ਯਾਰ? ਐ ਨਹੀਂ, ਤੁਸੀਂ ਵਧੀਆ ਰਹੋ ਕਾਇਮ ਸ਼ੈਮ ਹੋ ਕੇ ਯਾਰ, ਤੁਹਾਡੀ ਫਿਕਰ ਸਾਨੂੰ ਪਹਿਲਾਂ। ਤੇ ਦੋਸਤੋ ਫਿਰ ਮਿਲਦੇ ਆ ਕੱਲ ਵਾਲੇ ਵਲੌਗ ਦੇ ਵਿੱਚ। ਤੁਸੀਂ ਦੱਸਿਓ ਫਿਰ ਕਿਵੇਂ ਦਾ ਵਲੌਗ ਪਾਈਏ ਕੱਲ ਦਾ।
ਹਾਂਜੀ।
ਤੇ ਬਾਕੀ ਜਿਹੜੇ ਜਾਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Thank you ਜੀ, ਧੰਨਵਾਦ ਸਾਰਿਆਂ ਦਾ।